ਲਓ ਜੀ, ਵਿਆਹ ਦੀ ਦੂਜੀ ਐਲਬਮ ਦੇਖੋ। ਲਓ ਜੀ, ਇਹ ਸਿਹਰਾ ਬਣਾਈ ਵਾਲੀ ਐਲਬਮ ਤੋਂ ਬਾਅਦ ਦੀ ਹੈ, ਬਰਾਤ ਚੜ੍ਹਨ ਤੋਂ ਪਹਿਲਾਂ ਦੀ। ਲਓ ਜੀ, ਹਾਂ ਪਾਈ ਹੈ ਭੈਣ ਨੂੰ ਸਾਂਪ ਸਿਹਰਾ ਬਣਾਈ ਦੀ। ਇੱਧਰ ਭਾਬੀ ਨੂੰ ਵੀ ਗਿਫਟ ਦਿੱਤਾ। ਤੁਸੀਂ ਦੇਖੋ ਐਲਬਮ, ਬਹੁਤ ਹੀ ਸੋਹਣੀ ਐਲਬਮ। ਇੱਕ ਪਾਰਟ ਬਟਨੇ ਵਾਲਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰਤਾ ਆਪਾਂ। ਹਜੇ ਦੋ ਐਲਬਮਾਂ ਹੋਰ ਰਹਿੰਦੀਆਂ ਨੇ। ਬਰਾਤ ਚੜ੍ਹ ਰਹੀ ਹੈ ਜੀ। ਲਓ ਜੀ, ਆਹ ਦੇਖੋ ਗੁਰਦੁਆਰਾ ਸਾਹਿਬ। ਥੋੜ੍ਹਾ ਜਿਹਾ ਮੈਂ ਫਟਾਫਟ ਪੇਜ ਉਲਟਾ ਰਹੀ ਹਾਂ ਕਿ ਵੀਡੀਓ ਲੰਬੀ ਨਾ ਜ਼ਿਆਦਾ ਹੋ ਜੇ। ਲਓ ਜੀ, ਆ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਗਿਆ। ਤੇ ਇੱਧਰ ਆ ਗਈ ਮੇਰੀ ਭਤੀਜੀ। ਭਤੀਜੀ ਹੈ, ਭਾਣਜ ਨੂੰਹ ਆ, ਆਹ ਵੀ ਭਤੀਜੀ ਹੈ। ਤੇ ਆਨੰਦ ਕਾਰਜ ਤੋਂ ਪਹਿਲਾਂ ਸਿਹਰਾ ਵਧਾ ਰਿਹਾ ਮੇਰਾ ਭਰਾ ਤੇ ਇਹ ਮੇਰਾ ਭਣੋਈਆ ਹੈਲਪ ਕਰਦਾ ਨਾਲ।
ਲਓ ਜੀ, ਦੇਖੋ ਆਨੰਦ ਕਾਰਜ। ਹੁਣ ਆਨੰਦ ਕਾਰਜ ਦੇਖਣੇ ਬਹੁਤ ਘੱਟ ਮਿਲਦੇ, ਕਿਉਂਕਿ ਪੈਲਸ ਵਿੱਚ ਹੀ ਅਗਲਾ ਆਉਂਦਾ ਤੇ ਆਨੰਦ ਕਾਰਜਾਂ ਤਾਂ ਘੱਟ ਹੀ ਜਾਂਦਾ। ਦੇਖੋ ਤੁਸੀਂ ਆਨੰਦ ਕਾਰਜ। ਹੁਣ ਬਹੁਤ ਚੀਜ਼ਾਂ ਸਾਤੋਂ ਦੂਰ ਹੋ ਗਈਆਂ ਨੇ। ਆਨੰਦ ਕਾਰਜ ਅੱਗੇ ਕਹਿੰਦੇ ਕੁੜੀਆਂ ਨੂੰ ਵੀ ਆਨੰਦ ਕਾਰਜ ਜਾਓ ਦੇਖ ਕੇ ਆਓ, ਹੁਣ ਕੋਈ ਆਨੰਦ ਕਾਰਜ ਨਹੀਂ ਦੇਖਣ ਜਾਂਦਾ। ਆਹ ਮੇਰੇ ਬਾਪੂ ਜੀ ਆ, ਮੇਰਾ ਭਣੋਈਆ ਬੈਠਾ ਇੱਕ ਆ, ਮੇਰਾ ਪਿੱਛੇ ਭਣੋਈਆ, ਮੇਰਾ ਭਰਾ ਤੇ ਭਰਾ ਫੜਾ ਰਿਹਾ ਪੱਲਾ। ਲਓ ਜੀ, ਲਾਵਾਂ ਪੜ੍ਹੀਆਂ ਜਾ ਰਹੀਆਂ ਨੇ। ਆ ਮੇਰਾ ਛੋਟਾ ਭਰਾ ਜੀ, ਆ ਭਾਣਜਾ, ਭਤੀਜਾ ਤੇ ਮੇਰਾ ਬੇਟਾ, ਤੇ ਆ ਵੀ ਮੇਰਾ ਭਤੀਜਾ। ਆ ਭੈਣ ਆ ਮੇਰੀ। ਆ ਬਰਾਤ ਬੰਨੀ ਰਿਸ਼ਤੇਦਾਰ ਨੇ, ਆ ਨਣਦ ਆ ਭਤੀਜੇ ਦੀ। ਤੇ ਹੁਣ ਬਾਬਾ ਜੀ ਕਰ ਰਿਹਾ ਅਰਦਾਸ। ਆ ਮੇਰੇ ਭਤੀਜ ਜਮਾਈ ਨੇ ਦੋਨੇ।
ਤੇ ਬਰਾਤ ਬੰਨੀਆਂ ਨੇ ਭੈਣਾਂ। ਹਾਂ, ਮੇਰੀ ਭਾਣਜੀ, ਭਾਣਜੇ ਨੂੰ, ਭਤੀਜ ਨੂੰ ਤੇ ਭਤੀਜੀਆਂ ਖੜੀਆਂ ਨੇ। ਹਾਂ, ਮੇਰੀਆਂ ਭਰਜਾਈਆਂ ਨੇ। ਹਾਂ, ਭੂਆ ਮੁੰਡੇ ਦੀ। ਲਓ ਜੀ, ਦੇਖੋ ਵਿਆਹ ਆ। ਹੁਣ ਸਾਈਨ ਕਰ ਰਹੇ ਨੇ ਸਰਟੀਫਿਕੇਟ ਤੇ, ਮਾਤਾ ਪਿਤਾ ਦੇ ਵੀ ਸਾਈਨ ਕਰਾਏ ਜਾ ਰਹੇ ਨੇ। ਘਰਦਿਆਂ ਦੀ ਰਜ਼ਾ ਮਰਜ਼ੀ ਨਾਲ ਵਿਆਹ ਕਰਾਉਣ ਦੇ ਇਹੀ ਫਾਇਦੇ ਹੈ ਜੀ, ਸਾਰਿਆਂ ਦਾ ਸਨਮਾਨ ਮਿਲਦਾ। ਆਹ ਪੈਲਸ ਦੇਖ ਰਹੇ ਹੋ ਤੁਸੀਂ, ਕਿੰਨਾ ਵਧੀਆ ਪੈਲਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ। ਲਓ ਜੀ, ਆ ਵੀ ਸਾਡੇ ਗੁਆਂਢੀਆਂ ਦੀ ਬਹੂ ਆ ਤੇ ਇੱਧਰੋਂ ਕੋਈ ਰਿਸ਼ਤੇਦਾਰੀ ਚੋਂ। ਲਓ ਜੀ, ਇਹ ਮਾਵਾਂ ਧੀਆਂ ਦੀ ਇੱਕੋ ਜਿਹੀ ਡਰੈਸ ਪਾਈ ਹੋਈ ਹੈ ਸਾਰੀਆਂ ਨੇ, ਕਿੰਨਾ ਵਧੀਆ ਲੱਗਦਾ। ਆਪਾਂ ਜਲਦੀ ਜਲਦੀ ਦਿਖਾ ਰਹੇ ਹਾਂ ਤੁਹਾਨੂੰ। ਲਓ ਜੀ, ਇੱਧਰ ਆ ਗਏ ਹੁਣ ਬਰਾਤ ਤੇ ਬੋਲੀਆਂ ਵਾਲੇ ਵੀਰ। ਆ ਮੇਰੀ ਭਤੀਜੀ ਦਾ, ਇਸ ਤੋਂ ਵੱਡੀ ਦਾ ਸਾਰਾ ਪਰਿਵਾਰ ਆ, ਜਠਾਣੀਆਂ ਤੇ ਫੈਮਿਲੀ ਸਾਰੀ ਖੜੀ ਹੈ। ਤੇ ਆ ਮੇਰੀ ਭਤੀਜ ਨੂੰਹ ਦਾ ਪਰਿਵਾਰ ਆ, ਮਾਮੀ ਸੀ ਉਹਦੀ। ਆ ਇੱਧਰ ਹੋ ਰਹੀ ਹੈ ਮਿਲਣੀ ਜੀ, ਬਾਪੂ ਜੀ ਕਰ ਰਹੇ ਨੇ ਮਿਲਣੀ। ਤੇ ਇੱਧਰ ਕੁੜਮ ਕੁੜਮ ਦੀ ਮਿਲਣੀ ਹੋ ਰਹੀ ਹੈ। ਇੱਧਰ ਫੇਰ ਸਾਂਪ ਪਾਈ ਜਾ ਰਹੀ ਹੈ ਕਿਸੇ ਦੀ ਆ। ਇੱਧਰ ਫੇਰ ਮਿਲਣੀ ਹੋ ਰਹੀ ਹੈ। ਇੱਧਰ ਵੀ ਸਾਂਪ ਪਾਈ ਜਾ ਰਹੀ ਹੈ, ਇੱਥੇ ਵੀ ਸਾਂਪ ਪਾਈ ਜਾ ਰਹੀ ਹੈ। ਤੇ ਇੱਧਰ ਦੇਖੋ ਜੀ, ਤੇ ਇੱਧਰ ਮੇਰਾ ਭਰਾ ਪਾ ਰਿਹਾ ਫੁੱਫੜ ਦੇ ਸਾਂਪ, ਇੱਧਰ ਭਰਜਾਈ ਫੜਾ ਰਹੀ ਹੈ ਵਾਲੀਆਂ ਤੇ ਇੱਧਰ ਭਤੀਜਾ ਸਾਂਪ ਪਾ ਰਿਹਾ, ਇੱਧਰ ਬਰੈਸਲੇਟ ਪਾ ਰਹੇ ਨੇ, ਆਹ ਘੜੀ ਬੰਨ੍ਹੀ ਜਾ ਰਹੀ ਹੈ ਤੇ ਇੱਧਰ ਵਿਚੋਲੇ ਦੇ ਸਾਂਪ ਪੈ ਰਹੀ ਹੈ। ਲਓ ਜੀ, ਹੁਣ ਹੁੰਦੀ ਹੈ ਰੀਬਨ ਕਟਾਈ। ਫਟਾਫਟ ਦਿਖਾ ਰਹੇ ਹਾਂ ਆਪਾਂ ਤੁਹਾਨੂੰ, ਕਿਉਂਕਿ ਤੁਹਾਡਾ ਵੀ ਟਾਈਮ ਨਾ ਖਰਾਬ ਹੋਵੇ। ਲਓ ਜੀ, ਦੇਖੋ ਵਿਆਹ। ਆਹ ਭਤੀਜੀ ਜਠਾਣੀ ਬੈਠੇ ਆ। ਇੱਧਰ ਦੇਖੋ ਤੁਸੀਂ। ਲਓ ਜੀ, ਆਹ ਮੇਰੀਆਂ ਭਾਬੀਆਂ ਤੇ ਭਤੀਜੀਆਂ, ਭਤੀਜ ਨੂੰਹਾਂ ਨੇ। ਆਹ ਵੀ ਸਾਡੀ ਭਰਜਾਈ ਤੇ ਭਤੀਜੀ ਬੈਠੇ ਇੱਧਰ। ਆਹ ਮੇਰੀ ਭੂਆ ਦੀਆਂ ਕੁੜੀਆਂ ਨੂੰਹਾਂ, ਆਹ ਭੈਣ ਵੱਡੀ, ਆਹ ਭਤੀਜੀਆਂ। ਇਹ ਸਾਰੀ ਫੈਮਿਲੀ ਆਪਣੀ ਹੈ ਇੱਧਰਲੀ ਕੁੜੀ ਵਾਲਿਆਂ ਵੱਲੋਂ। ਭੂਆ। ਆਹ ਦੇਖੋ ਜੀ, ਆਹ ਭੈਣ ਤੇ ਭਰਜਾਈ ਬੈਠੀਆਂ ਨੇ ਮੇਰੀਆਂ, ਭਾਣਜੀ ਆ।
ਆਹ ਭਾਣਜਾ ਤੇ ਭਤੀਜਾ। ਲਓ ਜੀ, ਆਹ ਭੈਣਾਂ ਭੈਣਾਂ ਖੜੀਆਂ ਨੇ ਤਿੰਨੇ। ਇੱਧਰ ਦੇਖੋ ਜੀ, ਇੱਧਰ ਮੇਰੇ ਦੋਨੇ ਭਰਾ ਖੜੇ। ਆਹ ਸਾਡੀਆਂ ਮਾਮੀਆਂ ਖੜੀਆਂ ਨੇ। ਆਹ ਚਾਚੇ ਦੀ ਕੁੜੀ ਤੇ ਚਾਚੇ ਦੀ ਨੂੰਹ ਖੜੀਆਂ ਨੇ। ਇੱਧਰ ਭਣੋਈਏ ਦੋਨੇ ਖੜੇ। ਲਓ ਜੀ, ਇੱਧਰ ਦੇਖ ਲਓ ਤੁਸੀਂ, ਆਹ ਵੀ ਮੇਰੇ ਭਤੀਜ ਨੂੰਹਾਂ ਨੇ ਦੋਨੇ। ਆਹ ਮੇਰੀਆਂ ਸਹੇਲੀਆਂ ਨੇ। ਆਇਆ ਜੀ ਕੋਈ MLA ਉੱਗੋ ਵਾਲਾ। ਲਓ ਜੀ, ਹੁਣ ਜੋੜੀ ਆ ਗਈ ਸ਼ਗਨ ਵਾਸਤੇ। ਲਓ ਜੀ, ਇੱਧਰ ਕੁੜਮ ਕੁੜਮਣੀਆਂ ਖੜੇ ਆ। ਲਓ ਜੀ, ਇੱਧਰ ਫਿਰ ਦੋਨੇ ਫੈਮਲੀਆਂ ਖੜੀਆਂ ਨੇ।
ਆ ਭਤੀਜ ਨੂੰ ਤੇ ਭਤੀਜਾ ਜਮ ਖੜ੍ਹੇ ਆ, ਗੁੜੀਆ ਖੜ੍ਹੀ ਆ, ਉਹਨਾਂ ਦੀ ਬੇਟੀ ਅਰਪਣ। ਇਹ ਆ ਸਾਡੀ ਫੈਮਿਲੀ। ਆ ਭਤੀਜ ਜਮਾਈ ਤੇ ਭਤੀਜੀ। ਹਾਂ, ਫਿਰ ਉਹਨਾਂ ਦੀ ਫੈਮਿਲੀ ਆ ਗਈ ਸਾਰੀ ਬਰਨਾਲੇ ਵਾਲਿਆਂ ਦੀ। ਲਓ ਜੀ, ਦੇਖੋ ਤੁਸੀਂ ਵਿਆਹ, ਕਰੋ ਇੰਜੋਏ। ਆਪਾਂ ਤੁਹਾਨੂੰ ਸਾਰਾ ਵਿਆਹ ਦਿਖਾਤਾ। ਲਓ ਜੀ।